ਇਹ ਬੜੇ ਚਿਰਾਂ ਦੀ ਆਉਣ ਡਈ ਹੈ, 3-4 ਸਾਲ ਹੋ ਗਏ ਇੱਥੇ ਇਹੋ ਸਾਲ ਆ।
ਘਰ ਨੂੰ ਨਹੀਂ ਮਿਲੇ ਵੀ ਪਾਣੀ ਨਹੀਂ ਆਉਂਦਾ ਸਾਡੇ
ਅਸੀਂ ਬੜੇ ਜਾਣੇ ਨੂੰ ਮਿਲੇ ਆ, ਬਟ ਪਾਣੀ ਦਾ ਸਮੱਸਿਆ ਕੋਈ ਹੱਲ ਹੀ ਨਹੀਂ ਨਾ ਕਰਦਾ। ਕੀ ਜਦੋਂ ਦੀ ਸ਼ਾਦੀ ਹੋਈ, ਅਸੀਂ ਤੇ ਇਹੋ ਕੁਛ ਵੇਖਦੇ ਆਏ ਇੱਥੇ। ਬਾਲਟੀਆਂ ਲੱਗਿਆ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ।
ਆਪਣਾ ਨਾਮ ਦੱਸ ਕੇ ਤੇ।
ਹਾਂਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਦਾਦਾ ਪਰਸ਼ੁਰਾਮ ਜੀ। ਮੇਰਾ ਨਾਮ ਹੈ ਅੰਕਿਤ ਸ਼ਰਮਾ ਟਿੰਕੂ, ਪ੍ਰਦੇਸ਼ ਸਹਿ ਸੰਯੋਜਕ, ਮੈਂ ਭਾਜਪਾ ਐਨਜੀਓ ਸੈੱਲ ਦਾ ਹੈਗਾ। 4-5 ਦਿਨ ਹੋ ਗਏ ਹੈ ਇਸ ਜਗ੍ਹਾ ਦੇ ਉੱਤੇ ਮੈਂ ਆਉਣਾ ਪਿਆ, ਮਕਬੂਲਪੁਰਾ 10 ਨੰਬਰ ਗਲੀ ਹੈ। ਤੁਸੀਂ ਸਾਰੇ ਜਣੇ ਦੇਖ ਸਕਦੇ ਹੋ, ਤੁਸੀਂ ਭਾਜੀ ਆਏ ਵੀ ਜੇ ਇੱਥੇ ਆ ਕੇ ਤੁਸੀਂ ਦੇਖਿਆ ਕਿ ਪਾਣੀ ਦੀ ਕਿੰਨੀ ਕਿੱਲਤ ਹੈਗੀ ਹੈ। ਬਾਰ-ਬਾਰ ਲੋਕਾਂ ਨੂੰ ਇੱਥੇ ਆਪਣੇ ਇੱਕ ਮੌਲਿਕ ਅਧਿਕਾਰ ਨੇ ਕਿ ਸਿਰਫ ਪਾਣੀ, ਬਿਜਲੀ, ਦੋ ਚੀਜ਼ਾਂ ਜਿਹੜੀਆਂ ਨੇ ਉਹ ਚਾਹੀਦੀਆਂ ਹੁੰਦੀਆਂ। ਪਾਣੀ ਵਾਸਤੇ ਇਹਨਾਂ ਨੂੰ ਇੰਨੀ ਗਰਮੀ, ਜਦੋਂ 43 44 ਡਿਗਰੀ ਟੈਂਪਰੇਚਰ ਹੈਗਾ, ਪੰਜਾਬ ਦੇ ਪੂਰੇ ਸਕੂਲ ਬੰਦ ਹੋ ਚੁੱਕੇ ਹੈ ਤੇ ਇੱਥੋਂ 400 500 ਮੀਟਰ ਦੂਰ ਗੁਰਦੁਆਰੇ ਵਿੱਚੋਂ ਜਾ ਕੇ ਪਾਣੀ ਮੰਗਣਾ ਪੈਂਦਾ ਆ। ਉੱਥੋਂ ਜਾ ਕੇ ਪਾਣੀ ਭਰ ਕੇ ਲਿਆਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਪਏ ਆ। ਇਹਨਾਂ ਦੇ ਇੱਥੇ ਵਾਸਤੇ ਪਾਣੀ ਕੋਈ ਇੰਤਜ਼ਾਮ ਨਹੀਂ ਹੈਗਾ। ਜੇ ਸਰਕਾਰ ਨੂੰ ਕਿਹਾ, ਮੈਂ 3 ਦਿਨ ਹੋ ਗਏ ਜੇਈ ਭੁੱਲਰ ਦੇ ਨਾਲ ਗੱਲ ਕਰ ਰਿਹਾ, ਐਸਸੀ ਸੰਦੀਪ ਉਹਨਾਂ ਨਾਲ ਗੱਲ ਕਰ ਰਿਹਾ, ਡੀਸੀ ਸਾਹਿਬ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ ਗਣੇਸ਼ ਜੀ ਜਿਹੜੇ ਸੈਂਟਰੀ ਦੇ ਇੰਚਾਰਜ ਹੈਗੇ ਇੱਧਰ ਦੇ ਹਲਕੇ ਦੇ ਜ਼ੋਨ 7 ਦੇ, ਉਹਨਾਂ ਨਾਲ ਗੱਲ ਕੀਤੀ ਹੈ। ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਸਗੋਂ ਇਸ ਚੀਜ਼ ਨੂੰ ਭਾਜੀ, ਇੱਕੋ ਗੱਲ ਕਹਿੰਦੇ, ਜੇਈ ਸਾਹਿਬ ਕਹਿੰਦੇ ਆ ਮੈਂ ਟੈਂਕਰ ਦੇ ਦੂੰਗਾ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ।
ਗੱਲ ਕਰਦੇ ਹੋ ਕੀ?
ਇਹ ਟੈਂਕਰ ਖੜਿਆ, ਟੈਂਕਰ ਖੜੇ ਨੂੰ 4 ਦਿਨ ਹੋ ਗਏ। 4 ਦਿਨ ਪਹਿਲੇ ਭਰ ਕੇ ਆਇਆ ਸੀ ਪਾਣੀ, ਹੁਣ 4 ਦਿਨਾਂ ਬਾਅਦ ਤੱਕ ਪਾਣੀ ਆਇਆ ਹੀ ਨਹੀਂ। ਰਾਤ ਵੇਲੇ ਕੁਛ ਨਹੀਂ ਪੁੱਛਿਆ ਜੀ।
ਨਹੀਂ, 4 ਦਿਨ ਹੋ
ਫੋਨ ਕਰਦੇ ਰਹੇ ਆ, ਗੱਲ ਕਰਦੇ ਰਹੇ ਆ, ਫੋਨ ਦਾ ਜਵਾਬ ਨਹੀਂ ਦਿੰਦੇ। ਜੇ ਤੁਸੀਂ ਕਹਿੰਦੇ ਹੋ, ਤੁਹਾਡੇ ਸਾਹਮਣੇ ਮੈਂ ਲਾਈਵ ਕਾਲ ਕਰ ਸਕਦਾ ਭੁੱਲਰ ਜੀ ਨੂੰ, ਔਰ ਜੇ ਤੁਸੀਂ ਚਾਹੋ ਤੇ ਆਹ ਦੇਖੋ, ਆਹ ਡੀਸੀ ਸਾਹਿਬ ਨੂੰ Amritsar ਹੈਲਪਲਾਈਨ ਦੇ ਉੱਤੇ ਮੈਂ ਮੈਸੇਜ ਵੀ ਡਾਲਿਆ। 4 ਦਿਨ ਹੋ ਗਏ ਆ, ਕੋਈ ਰਿਪਲਾਈ ਨਹੀਂ ਹੈ। ਸਰਕਾਰ ਸੁੱਤੀ ਪਈ ਹੈ, ਕਿਸੇ ਦਾ ਕੋਈ ਹੱਲ ਨਹੀਂ।
ਤੇ ਪਾਣੀ ਕੀ ਆਦੀ ਗੱਲੋਂ ਨਹੀਂ ਆ ਰਿਹਾ, ਕੀ ਮਤਲਬ?
ਭਾਜੀ ਦੇਖੋ, ਇੱਕ ਸਮੱਸਿਆ ਇਹ ਆਈ ਸੀ ਕਿ ਜਿਹੜੀ 10 ਨੰਬਰ ਗਲੀ ਹੈ ਨਾ, ਇਹਦੇ ਉਧਰੋਂ ਦੀ ਜਦੋਂ ਇਹਨਾਂ ਨੇ ਨਵਾਂ ਠੇਕਾ ਕੱਢਿਆ ਤੇ ਜਦੋਂ ਨਵੀਆਂ ਪਾਈਪਾਂ ਪਈਆਂ, ਪਾਈਪਾਂ ਦੀ ਹਾਈਟ ਕਰਦੀ ਗਈ ਉੱਚੀ। ਜਦੋਂ ਉੱਚੀ ਕਰਤੀ ਤੇ ਉਸ ਤੋਂ ਬਾਅਦ ਪਾਣੀ ਦਾ ਪ੍ਰੈਸ਼ਰ ਨਹੀਂ ਬਣਿਆ। ਫਿਰ ਮੋਟਰਾਂ ਖਰਾਬ ਹੋਈਆਂ, ਜਿਹੜੇ ਇਹਨਾਂ ਦੇ ਟਿਊਬਵੈੱਲਾਂ ਦੀਆਂ ਮੋਟਰਾਂ ਨੇ, ਉਹ ਮੋਟਰਾਂ ਖਰਾਬ ਰਹੀਆਂ। ਮੋਟਰਾਂ ਦਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ। ਫੋਨ ਕਰ ਕਰਕੇ, ਗੱਲਾਂ ਕਰ ਕਰਕੇ ਮੋਟਰਾਂ ਠੀਕ ਕਰਾਈਆਂ। ਇਸ ਤੋਂ ਪਹਿਲੇ 15 ਦਿਨ ਪਹਿਲੇ ਤੱਕ 8, 9 ਤੇ 11 ਨੰਬਰ ਗਲੀ 'ਚ ਵੀ ਪਾਣੀ ਨਹੀਂ ਸੀ ਆਉਂਦਾ।
ਗਲੀ, ਮੇਰਾ ਨਾਮ ਅਮਰਜੀਤ ਕੌਰ ਹੈ, 10 ਨੰਬਰ ਗਲੀ ਦੇ ਵਿੱਚ ਰਹਿਣ ਵਾਲੀ ਹਾਂ। ਸਾਡੇ ਏਰੀਏ ਦੇ ਵਿੱਚ 1.5 ਸਾਲ ਤੋਂ ਪ੍ਰੋਬਲਮ ਆ ਰਹੀ ਹੈ ਪਾਣੀ ਦੀ। 1.5 ਸਾਲ ਤੋਂ ਵੀ ਕੀ, ਜਦੋਂ ਦੀ ਸ਼ਾਦੀ ਹੋਈ, ਅਸੀਂ ਤੇ ਇਹੋ ਕੁਛ ਵੇਖਦੇ ਆਏ ਇੱਥੇ। ਬਾਲਟੀਆਂ ਲੱਗਿਆ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ। ਜਿਹਦੇ ਘਰ ਵਿੱਚ ਹੈਗਾ ਪਾਣੀ ਸਮਰਸੀਬਲ ਲੱਗਾ ਹੋਇਆ, ਵਿਚਾਰੇ ਉਹਨਾਂ ਦੇ ਘਰੋਂ ਬਾਲਟੀਆਂ ਲੈ ਲੈ ਕੇ ਖੁਦ ਕੀ ਕਿਸੇ ਦੀ ਗੱਲ ਕੀ ਕਰਦੇ, ਅਸੀਂ ਖੁਦ ਸਾਹਮਣੇ ਟੋਟੇ 'ਚ ਲੈ ਕੇ ਆਉਂਦੇ, ਜਿਹਦੇ ਵੱਲ ਵੀ ਆ ਜਾਂਦਾ ਵਾ। ਤੇ ਉਹ ਪਾਣੀ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ, ਉਹਨਾਂ ਨੂੰ ਸੁਬਾਹ ਨਹਾ ਕੇ ਤੇ ਫੇਰ ਹੀ ਭੇਜਾਂਗੇ ਅਸੀਂ।
ਬਰੱਸ਼ ਕਰਨ ਜੋਗਾ ਪਾਣੀ ਨਹੀਂ ਹੁੰਦਾ ਕਿਸੇ ਦੇ ਘਰ।
ਤੁਸੀਂ ਕਿਸੇ ਅਧਿਕਾਰੀ ਨੂੰ ਨਹੀਂ ਮਿਲੇ ਵੀ ਪਾਣੀ ਨਹੀਂ ਆਉਂਦਾ ਸਾਡੇ ਇਲਾਕੇ?
ਬੜੇ ਜਾਣਿਆਂ ਨੂੰ ਮਿਲੇ ਆ, ਬਟ ਪਾਣੀ ਦਾ ਸਮੱਸਿਆ ਕੋਈ ਹੱਲ ਹੀ ਨਹੀਂ ਨਾ ਕਰਦਾ।
ਲੋਕਾਂ ਦੇ ਬੂਹਿਆਂ ਗਾੜੀ ਇਹ ਧੋਖੇਬਾਜ਼ ਆ ਲੋਕ।
ਨਾਮ ਦੱਸ ਕੇ। ਅੱਛਾ,
ਮਨਜੀਤ ਕੌਰ ਮੇਰਾ ਨਾਮ।
ਕਿੰਨਾ ਚਿਰ ਤੋਂ ਸਮੱਸਿਆ ਆ ਰਹੀ ਜੀ ਪਾਣੀ?
ਇਹ ਮਕਬੂਲਪੁਰਾ, ਇਹ ਬੜੇ ਚਿਰਾਂ ਦੀ ਆਉਣ ਡਈ ਹੈ, 3-4 ਸਾਲ ਹੋ ਗਏ ਇੱਥੇ ਇਹੋ ਸਾਲ ਆ।
ਹਾਂ, ਤੇ ਕਦੋਂ
ਜਦੋਂ ਗਰਮੀਆਂ ਆਉਂਦੀਆਂ ਨੇ ਨਾ, ਬਸ ਇਹੀ ਹਾਲ ਹੁੰਦਾ ਪਾਣੀ ਦਾ।
ਹਰ ਗਰਮੀਆਂ ਇਹੋ ਕੰਮ ਹੁੰਦਾ ਵਾ।
ਤੇ ਕਦੋਂ ਲੀਡਰ ਆਂਦਾ, ਤੁਸੀਂ ਗੱਲ ਨਹੀਂ ਕਰਦੇ?
ਗੱਲ ਕਰਦੇ ਆ, ਲੀਡਰ ਬਸ ਟਣਕਾ ਕੇ ਗਾਂਹ ਜਾਂਦੇ ਆ, ਕਿਸੇ ਦਾ ਸੁਣਦੇ ਨਹੀਂ ਆ, ਕਿਸੇ ਦੀ ਗਿਣਦੇ ਨਹੀਂ।
ਗੋਂਗਲੇ ਘੱਟਾ ਝਾੜ ਕੇ ਗਾਂਹ ਜਾਂਦੇ ਆ, ਹੋਰ ਕੀ ਕਰਦੇ ਆ?
ਕੀ ਕਹਿੰਦੇ ਕੀ ਹੈ?
ਉਹਨਾਂ ਨੇ ਆਪਣੇ ਢਿੱਡ ਭਰਨੇ, ਉਹਨਾਂ ਨੇ ਸਾਡੇ ਗਰੀਬਾਂ ਨੂੰ ਕੀ ਦੇਣਾ ਹੈ?
ਹੋਰ ਕੀ ਕਰਦੇ ਆ? ਕੀ ਦੇਣਾ ਵਾ?
ਕਾਰਨ ਕੀ ਸਮਝਦੇ?
ਸਾਡੀਆਂ ਹੀ ਵੋਟਾਂ ਤੇ ਸਾਡੇ ਤੋਂ ਹੀ ਅਮੀਰ ਹੋ ਕੇ ਤੇ ਸਾਨੂੰ ਵੀ ਵੇਖੋ ਧੋਖਾ ਦੇ ਜਾਂਦੇ ਜੇ।
ਧੋਖਾ ਦੇ।
ਠੀਕ ਕਾ ਨਹੀਂ ਆ ਰਿਹਾ ਕਿਹੜਾ?
ਪਾਣੀ ਦਾ ਕਾਰਨ ਇਹ ਆ, ਨਿੱਕੇ ਨਿੱਕੇ ਬੱਚੇ ਆ, ਪਾਣੀ ਦੀ ਤੇ ਹਰ ਚੀਜ਼ ਨੂੰ ਜ਼ਰੂਰਤ ਆ, ਹਰ ਕੰਮ ਲਈ।
ਠੀਕ ਹੈ।
ਭਾਂਡੇ ਵੀ ਧੋਵਾਂਗੇ ਪਾਣੀ ਨਾਲ, ਸਬਜ਼ੀਆਂ ਬਣਾਉਣਗੀਆਂ ਬੀਬੀਆਂ ਹੈ, ਨਹਾਉਣ ਧੋਣਗੀਆਂ, ਕੱਪੜੇ।
ਸਕੂਲ ਵੀ ਜਾਣਾ ਬੱਚਿਆਂ ਨੇ, ਨਹਾਉਣਾ ਧੋਣਾ ਵੀ ਆ। ਕਿੱਧਰ ਜਾਣਾ?
ਹੁਣ ਜਿਨ੍ਹਾਂ ਦਾ ਪਰਿਵਾਰ ਵੱਡਾ ਵਾ, ਉਹ ਚਾਰ ਬਾਲਟੀਆਂ ਕੋਈ ਭਰਨ ਦਊਗਾ? ਉਹਨਾਂ ਦੀ ਵੀ ਬਿਜਲੀ ਬਲਣੀ, ਉਹ ਕਿੰਨਾ ਕੁ ਸਾਨੂੰ ਭਰਨ ਦੇਣਗੇ?
ਉਹਦਾ ਵੀ ਬੱਤੀ ਬੰਦ।
ਉਹ ਵੀ ਅਗਲੇ ਅੱਕ ਜਾਂਦੇ।
ਅੱਕਦੇ ਨਹੀਂ।
ਪਾਣੀ ਤੇ ਆਪਣੇ ਘਰੋਂ ਹੀ ਲਵਾਂਗੇ ਤੇ ਫੇਰ ਹੀ ਗੁਜ਼ਾਰਾ ਹੋਊਗਾ ਨਾ ਇੱਥੇ ਹੈ।
ਹਾਏ।